ਹਾਂਜੀ, ਅੱਜ ਦੀ video ਵਿੱਚ ਆਪਾਂ ਗੱਲ ਕਰਾਂਗੇ ਕਿ ਇੱਕ ਜਿਹੜਾ ਸਟੂਡੈਂਟ ਪੱਚੀ ਲੱਖ ਰੁਪਈਆ ਲਾ ਕੇ ਆਉਂਦਾ ਜਾਂ ਕੋਈ ਵਰਕ ਪਰਮਿਟ ਤੇ ਵੀ ਆਉਂਦਾ, ਪੱਚੀ ਲੱਖ ਰੁਪਈਆ ਲਾ ਕੇ ਕੈਨੇਡਾ ਆਉਂਦਾ, ਤਾਂ ਉਹ ਆਪਣੇ ਜਿਹੜੇ ਪੱਚੀ ਲੱਖ ਲਾਏ ਆ ਉਹਨਾਂ ਨੂੰ ਕਿੰਨੇ ਟਾਈਮ ਵਿੱਚ ਹੈ ਜਿਹੜਾ ਕੈਨੇਡਾ ਤੋਂ ਪੰਜਾਬ ਵਾਪਸ ਕਰ ਦਿੰਦਾ, ਜਿਨ੍ਹਾਂ ਦੇ ਪੈਸੇ ਲੈਣੇ ਨੇ ਉਹਨਾਂ ਨੂੰ ਕਿੰਨੇ ਟਾਈਮ ਵਿੱਚ ਵਾਪਸ ਕਰ ਦਿੰਦਾ। ਤਾਂ ਪਹਿਲਾਂ ਤੁਹਾਨੂੰ ਥੋੜ੍ਹਾ ਜਿਹਾ ਇੱਕ ਮੋਟਾ-ਮੋਟਾ ਇਹ ਦੱਸ ਦਿੰਦੇ ਹਾਂ ਕਿ ਪੱਚੀ ਲੱਖ ਕਿਸ ਤਰ੍ਹਾਂ ਲੱਗ ਜਾਂਦਾ ਕੈਨੇਡਾ ਆਉਣ 'ਤੇ। ਤਾਂ ਇੱਕ ਸਟੂਡੈਂਟ ਨੇ ਕੀ ਆ, ਇੱਕ ਸਾਲ ਦੀ ਘੱਟੋ ਘੱਟ ਬਾਰਾਂ ਲੱਖ ਰੁਪਈਆ ਫੀਸ ਭਰਨੀ ਹੁੰਦੀ ਆ ਤੇ ਪਲੱਸ ਛੇ ਲੱਖ ਰੁਪਈਆ ਜੀ ਆਈ ਸੀ ਵੀ ਭਰਨੀ ਹੁੰਦੀ ਆ। ਤਾਂ ਉਹਦੇ ਵਿੱਚ ਕੀ ਆ, ਅਠਾਰਾਂ ਲੱਖ ਰੁਪਈਆ ਇਹ ਸਿੱਧਾ ਹੋ ਗਿਆ। ਫਿਰ ਆਇਲਸ ਤੇ ਏਜੰਟ ਦੀ ਫੀਸ ਲਾ ਲਓ ਲੱਖ ਰੁਪਈਆ, ਤਾਂ ਉੱਨੀ ਲੱਖ ਰੁਪਈਆ ਇਹ ਹੋ ਗਿਆ। ਇਸ ਤੋਂ ਇਲਾਵਾ ਕੀ ਹੁੰਦਾ ਹੈ, ਸ਼ਾਪਿੰਗ ਹੋ ਗਈ ਤੇ ਹੋਰ ਆਪਣਾ ਹੁੰਦਾ ਟਿਕਟ ਹੁੰਦੀ ਆ, ਤਾਂ ਸਾਰੇ ਖਰਚੇ ਕਰਕੇ ਕੀ ਆ ਬੰਦੇ ਦੀ ਆਵਾਜਾਈ ਆ ਅੰਦਰ ਬਾਹਰ ਆਉਂਦਾ ਜਾਂਦਾ, ਤਾਂ ਬਾਈ ਤੋਂ ਲੱਖ ਰੁਪਈਆ, ਤੇਈ ਲੱਖ ਰੁਪਈਆ ਲੱਗ ਜਾਂਦਾ ਕੈਨੇਡਾ ਆਉਣ ਆਉਣ 'ਚ। ਤਾਂ ਚਲੋ ਬੰਦੇ ਦੇ ਹਰ ਕਿਸੇ ਦੇ ਆਪਣੇ ਖਰਚੇ ਹੁੰਦੇ ਆ, ਘੱਟੋ ਘੱਟ ਬਾਈ ਲੱਖ ਰੁਪਈਆ ਲੱਗ ਜਾਂਦਾ, ਕਈ ਪੱਚੀ ਲੱਖ ਵੀ ਲਾ ਦਿੰਦੇ ਆ। ਤਾਂ ਹੁਣ ਦੂਜੀ ਗੱਲ ਇਹ ਆ ਕਿ ਜਿਹੜੇ ਇੰਨੇ ਪੈਸੇ ਬੰਦਾ ਲਾਉਂਦਾ ਉਹਨਾਂ ਨੂੰ ਕਿੰਨੇ ਟਾਈਮ ਵਿੱਚ ਹੈ ਉਹ ਕੈਨੇਡਾ ਵਾਪਸ ਭੇਜ ਦਿੰਦਾ ਪੰਜਾਬ, ਜਿਨ੍ਹਾਂ ਤੋਂ ਪੈਸੇ ਫੜੇ ਹੁੰਦੇ ਨੇ ਜਾਂ ਬੰਦੇ ਨੇ ਆਪਣੇ ਕੋਲੋਂ ਹੀ ਲਾਏ ਹੁੰਦੇ ਨੇ, ਤਾਂ ਉਹ ਪੈਸੇ ਕਿੰਨੇ ਟਾਈਮ ਵਿੱਚ ਹੈ ਜਿਹੜਾ ਇੱਧਰ ਕਮਾਈ ਕਰਕੇ ਬੰਦਾ ਪੂਰੇ ਕਰ ਲੈਂਦਾ। ਤਾਂ ਜਿਹੜਾ ਬੰਦਾ ਸਟੂਡੈਂਟ ਹੈ ਉਹ ਕੀ ਆ, ਸਿਰਫ ਇੱਥੇ ਹਫ਼ਤੇ ਦੇ ਸੱਤਾਂ ਸੱਤੇ ਦਿਨ ਕੰਮ ਨਹੀਂ ਕਰ ਸਕਦਾ। ਤੁਹਾਨੂੰ ਪਤਾ ਕਿ ਚੌਵੀ ਘੰਟੇ ਕੰਮ ਕਰ ਸਕਦਾ ਸਟੂਡੈਂਟ ਹੈ ਜਿਹੜਾ ਹਫ਼ਤੇ ਵਿੱਚ। ਤਾਂ ਚੌਵੀ ਘੰਟਿਆਂ ਦੀਆਂ ਤੁਹਾਨੂੰ ਪਤਾ ਤਿੰਨ ਕੁ ਸ਼ਿਫਟਾਂ ਬਣਦੀਆਂ ਅੱਠ ਅੱਠ ਘੰਟਿਆਂ ਦੀਆਂ। ਤਾਂ ਇੱਕ ਦਿਨ ਵਿੱਚ ਜਿਹੜਾ ਸਟੂਡੈਂਟ ਆ ਉਹ ਮਿਨੀਮਮ ਹੈ ਇੱਕ ਸੌ ਜਾਂ ਇੱਕ ਸੌ ਵੀਹ ਡਾਲਰ ਕਮਾਉਂਦਾ, ਉਹ 'ਚੋਂ ਉਹਦਾ ਟੈਕਸ ਵੀ ਕੱਟਿਆ ਜਾਂਦਾ। ਤਾਂ ਹਫ਼ਤੇ ਦਾ ਕੀ ਆ ਉਹਦਾ ਸਾਰਾ ਬਣਦਾ ਗਾ ਸੱਤ ਸੌ ਡਾਲਰ ਬਣ ਜਾਂਦਾ। ਅਤੇ ਦੂਜਾ ਜੇ ਮਹੀਨੇ ਦੀ ਗੱਲ ਕਰੀਏ, ਸੌਰੀ ਪੰਦਰਾਂ ਦਿਨਾਂ ਦਾ ਉਹਦਾ ਸੱਤ ਸੌ ਡਾਲਰ ਬਣਦਾ ਅਤੇ ਮਹੀਨੇ ਦਾ ਬਣ ਜਾਂਦਾ ਚੌਦਾਂ ਸੌ ਡਾਲਰ ਰੁਪਈਆ। ਤਾਂ ਉਹਦੇ ਵਿੱਚੋਂ ਕੀ ਆ, ਉਹਦੇ ਬਹੁਤ ਸਾਰੇ ਖਰਚੇ ਵੀ ਹੁੰਦੇ ਆ, ਜਿੱਦਾਂ ਤੁਸੀਂ ਲਾ ਲਓ ਗਰੋਸਰੀ, ਰੈਂਟ, ਆਉਣਾ ਜਾਣਾ, ਟਰਾਂਸਪੋਰਟੇਸ਼ਨ, ਕੱਪੜੇ ਲੱਤੇ ਜਿਹੜੇ ਧੋਣੇ, ਸਾਰਿਆਂ ਦਾ ਖਰਚਾ ਪਾ ਕੇ ਕੀ ਆ ਇੱਕ ਨੋਰਮਲ ਜਿਹੜਾ ਬੰਦਾ ਹੱਥ ਘੁੱਟ ਕੇ ਚੱਲਦਾ ਇੱਥੇ ਸੱਤ ਸੌ ਤੋਂ ਅੱਠ ਸੌ ਦੇ ਵਿੱਚ ਕੀ ਆ ਉਹਦੇ ਖਰਚੇ ਹੋ ਜਾਂਦੇ ਆ, ਕਿਉਂਕਿ ਫੋਨ ਦਾ ਰੀਚਾਰਜ, ਹੋਰ ਇੱਦਾਂ ਦੇ ਬਹੁਤ ਖਰਚੇ ਹੁੰਦੇ ਨੇ। ਪਰ ਜਿਹੜਾ ਹੁਣ ਗੱਲ ਹੈ ਕਿ ਉਹ ਕਿੰਨੇ ਟਾਈਮ ਵਿੱਚ ਆਪਣੇ ਪੈਸੇ ਵਾਪਸ ਕਰ ਦੂਗਾ ਇੱਕ ਸਟੂਡੈਂਟ, ਤਾਂ ਮੈਨੂੰ ਨਹੀਂ ਲੱਗਦਾ ਕਿ ਜਿਹੜੇ ਐਵਰੇਜ ਸਟੂਡੈਂਟ ਹੁੰਦੇ ਨੇ ਜ਼ਿਆਦਾਤਰ, ਮਤਲਬ ਦਸਾਂ ਚੋਂ ਅੱਠ ਸਟੂਡੈਂਟ ਕੈਨੇਡਾ ਤੋਂ ਪੰਜਾਬ ਕੁਛ ਨਹੀਂ ਭੇਜਦੇ ਆਪਣੀ ਸਟੂਡੈਂਟ ਲਾਈਫ ਦੇ ਵਿੱਚ। ਜਦੋਂ ਉਹ ਇੱਕ ਦੋ ਸਾਲ ਸਟੂਡੈਂਟ ਹੁੰਦੇ ਨੇ, ਉਦੋਂ ਕੀ ਉਹ ਆਪਣੇ ਖਰਚੇ ਹੀ ਮਸਾਂ ਕੱਢਦੇ ਨੇ ਅਤੇ ਅਗਲੇ ਸਾਲ ਦੀ ਉਹਨਾਂ ਨੇ ਫੀਸ ਵੀ ਉਹ ਆਪਣੀ ਜਿਹੜੀ ਮੈਨੇਜ ਕਰਨੀ ਹੁੰਦੀ ਆ, ਤਾਂ ਉਹ ਜਿਹੜੇ ਪੈਸੇ ਥੋੜ੍ਹੇ ਬਹੁਤ ਕਮਾਉਂਦੇ ਨੇ ਉਹ ਜਮ੍ਹਾਂ ਕਰੀ ਜਾਂਦੇ ਨੇ ਅਗਲੇ ਸਾਲ ਦੀ ਫੀਸ ਭਰਨ ਲਈ। ਤਾਂ ਦੋ ਸਾਲਾਂ ਵਿੱਚ ਤਾਂ ਉਹ ਇੱਕ ਰੁਪਈਆ ਵੀ ਕੈਨੇਡਾ ਤੋਂ ਪੰਜਾਬ ਨਹੀਂ ਭੇਜਦੇ। ਹੁਣ ਕਈ ਸਟੂਡੈਂਟਾਂ ਨੂੰ ਕੀ ਇੱਥੇ ਕੰਮ ਮਿਲ ਜਾਂਦਾ ਹੈ ਕੈਸ਼ 'ਤੇ, ਉਹ ਕੈਸ਼ 'ਤੇ ਕੰਮ ਕਰਕੇ ਕੀ ਆਪਣੇ ਪੈਸੇ ਜੋੜ ਲੈਂਦੇ ਨੇ ਅਤੇ ਆਪਣਾ ਪਿੰਡ ਭੇਜ ਦਿੰਦੇ ਨੇ। ਤਾਂ ਉਹ ਵੀ ਕਿੰਨੇ ਕੁ ਭੇਜ ਸਕਦੇ ਆ? ਛੇ ਤੋਂ ਸੱਤ ਲੱਖ ਰੁਪਈਆ ਦੋ ਸਾਲਾਂ 'ਚ ਭੇਜ ਦੇਣਗੇ, ਇੱਦੂ ਜ਼ਿਆਦਾ ਨਹੀਂ, ਕਿਉਂਕਿ ਫੀਸਾਂ ਅਰੇਂਜ ਕਰਨੀਆਂ, ਬਾਰਾਂ ਲੱਖ ਅਗਲੇ ਸਾਲ ਜਿਹੜਾ ਭਰਨਾ ਅਗਲੇ ਸਾਲ ਦਾ, ਤਾਂ ਉਹ ਵੀ ਬੰਦੇ ਨੇ ਕੀ ਆ ਜਮ੍ਹਾਂ ਕਰਨਾ ਹੁੰਦਾ। ਤਾਂ ਹੁਣ ਜਦੋਂ ਸਟੂਡੈਂਟ ਲਾਈਫ ਖਤਮ ਹੁੰਦੀ ਆ, ਚਲੋ ਉਦੋਂ ਮੰਨ ਲਿਆ, ਉਦੋਂ ਤੱਕ ਕੀ ਆ ਚਾਰ ਪੰਜ ਲੱਖ ਰੁਪਈਆ ਬੰਦੇ ਨੇ ਦੋ ਸਾਲਾਂ 'ਚ ਭੇਜਤਾ। ਉਸ ਤੋਂ ਬਾਅਦ ਕੀ ਆ, ਬੰਦਾ ਫੁੱਲ ਟਾਈਮ ਕੰਮ ਕਰ ਸਕਦਾ। ਤਾਂ ਫੁੱਲ ਟਾਈਮ ਕੰਮ ਕਰਕੇ ਕਿੰਨੇ ਕੁ ਪੈਸੇ ਬੰਦਾ ਕਮਾ ਲੈਂਦਾ, ਜਿਹੜਾ ਕਿ ਉਹ ਆਪਣੇ ਜਿਹੜੇ ਪੈਸੇ ਆ ਵਾਪਸ ਕਰਦੇ ਜਿਹੜੇ ਲਾਏ ਹੁੰਦੇ ਆ। ਤਾਂ ਹੁਣ ਤੁਸੀਂ ਹਿਸਾਬ ਲਾ ਲਓ, ਬੰਦਾ ਹਫ਼ਤੇ 'ਚ ਜੇ ਪੰਜ ਦਿਨ ਵੀ ਕੰਮ ਕਰਦਾ, ਅੱਠ ਅੱਠ ਘੰਟਿਆਂ ਦੀਆਂ ਸ਼ਿਫਟਾਂ ਜਾਂ ਦਸ ਦਸ ਘੰਟਿਆਂ ਦੀਆਂ ਸ਼ਿਫਟਾਂ ਲਾ ਲਓ, ਤਾਂ ਸਤਾਰਾਂ ਕੁ ਡਾਲਰ ਇੱਥੇ ਮਿਨੀਮਮ ਜਿਹੜਾ ਰੇਟ ਹੈ ਘੰਟੇ ਦਾ ਮਿਲਦਾ। ਤਾਂ ਉਹਦੇ ਹਿਸਾਬ ਨਾਲ ਲਾ ਲਓ ਤੁਸੀਂ, ਇੱਕ ਦਿਨ ਦੇ ਬੰਦਾ ਕੀ ਆ ਡੇਢ ਸੌ ਤੋਂ ਇੱਕ ਸੌ ਸੱਤਰ ਡਾਲਰ ਕਮਾਉਂਦਾ। ਤਾਂ ਹਫ਼ਤੇ ਦੇ ਹੋ ਗਏ ਉਸਦੇ ਸੱਤ ਸੌ ਹੋ ਗਿਆ, ਤੇ ਸੱਤ ਸੌ ਤੇ ਤੁਸੀਂ ਚਾ ਚਾਰ ਹਫ਼ਤਿਆਂ ਦਾ ਇੱਕ ਮਹੀਨੇ ਦਾ ਲਾ ਲਓ, ਸੱਤ ਚੌਕਾ ਅਠਾਈ, ਤੇ ਤਿੰਨ ਕੁ ਹਜ਼ਾਰ ਡਾਲਰ ਹੈ ਜਿਹੜਾ ਉਹ ਮਹੀਨੇ ਦਾ ਕਮਾਉਂਦਾ। ਤਾਂ ਉਹ ਚੋਂ ਕੀ ਹਜ਼ਾਰ ਰੁਪਈਆ ਉਹਦਾ ਖਰਚਾ ਹੋ ਗਿਆ, ਹਜ਼ਾਰ ਡਾਲਰ, ਸੌਰੀ ਹਜ਼ਾਰ ਡਾਲਰ ਦਾ ਮਤਲਬ ਆ ਉਹਦਾ ਸੱਠ ਹਜ਼ਾਰ ਖਰਚਾ ਹੋ ਗਿਆ। ਤਾਂ ਇੱਦੂ ਬਾਕੀ ਉਹਦਾ ਕੀ ਰਹਿ ਗਿਆ? ਦੋ ਹਜ਼ਾਰ ਡਾਲਰ। ਦੋ ਹਜ਼ਾਰ ਡਾਲਰ ਦਾ ਇੰਡੀਅਨ ਬਣਦਾ ਗਾ ਇੱਕ ਸੌ ਵੀਹ ਕੁ, ਸੌਰੀ ਇੱਕ ਲੱਖ ਵੀਹ ਕੁ ਹਜ਼ਾਰ ਰੁਪਇਆ ਬਣਦਾ ਉੱਧਰ ਆਪਣਾ ਇੰਡੀਆ ਵਿੱਚ। ਤਾਂ ਹੁਣ ਤੁਸੀਂ ਲਾ ਲਓ ਇੱਕ ਲੱਖ ਵੀਹ ਹਜ਼ਾਰ ਜੇ ਇੰਡੀਆ ਉਹ ਹਰ ਮਹੀਨੇ ਸੈਂਡ ਕਰਦਾ, ਤਾਂ ਕਿੰਨੇ ਟਾਈਮ ਵਿੱਚ ਆਪਣਾ ਪੱਚੀ ਲੱਖ ਹੈ ਜਿਹੜਾ ਉਤਾਰ ਲੂਗਾ? ਤਾਂ ਘੱਟੋ ਘੱਟ ਬੰਦੇ ਨੂੰ ਇੱਥੇ ਢਾਈ ਤੋਂ ਤਿੰਨ ਸਾਲ ਵਾਂਗੂ ਜਾਂ ਦੋ, ਘੱਟੋ ਘੱਟ ਦੋ ਸਾਲ ਤਾਂ ਲਾਉਂਦਾ ਹੀ ਆ ਬੰਦਾ, ਦੋ ਜਾਂ ਢਾਈ ਸਾਲਾਂ ਵਿੱਚ ਤਾਂ ਆਪਦਾ ਕਰਜ਼ਾ ਹੀ ਲਾਉਂਦਾ। ਤਾਂ ਤੁਸੀਂ ਦੇਖ ਲਓ ਫਿਰ ਉਸ ਪੱਚੀ ਲੱਖ ਦਾ ਜਿਹੜੇ ਬੰਦਿਆਂ ਨੇ ਉਧਾਰ ਫੜਿਆ ਹੁੰਦਾ ਉਹਨਾਂ ਦਾ ਵਿਆਜ ਵੀ ਬਣ ਜਾਂਦਾ। ਤਾਂ ਉਹ ਸਾਰੀਆਂ ਚੀਜ਼ਾਂ ਨੂੰ ਮੈਨੇਜ ਕਰਨਾ, ਤਾਂ ਇੱਦਾਂ ਲੱਗਦਾ ਹੁੰਦਾ ਕਿ ਕੈਨੇਡਾ ਜਿਹੜਾ ਬੰਦਾ ਚਲਿਆ ਗਿਆ ਉਹ ਤਾਂ ਸਿਰਫ ਪੈਸਿਆਂ ਵਿੱਚ ਹੀ ਆ, ਅਤੇ ਉਹਨੇ ਕੀ ਆ ਉੱਧਰ ਜਾ ਕੇ ਕੀ ਆ ਪੈਸੇ ਕਮਾਉਣੇ ਆ। ਪਰ ਇੱਧਰ ਹੋਰ ਬਹੁਤ ਜ਼ਿਆਦਾ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਬੰਦੇ ਨੂੰ ਫੇਸ ਕਰਨੀਆਂ ਪੈਂਦੀਆਂ ਨੇ। ਹੁਣ ਮੇਰਾ ਕੀ ਆ, ਮੈਂ ਕਾਲਜ ਜਾਣਾ ਹੁੰਦਾ ਤਾਂ ਮੈਨੂੰ ਸੁਬਾਹ ਪੰਜ ਵਜੇ ਉੱਠਣਾ ਪੈਂਦਾ। ਪੰਜ ਵਜੇ ਤਾਂ ਸੌਰੀ ਮੈਂ ਘਰੋਂ ਹੀ ਨਿਕਲਦਾ, ਮੈਨੂੰ ਚਾਰ ਵਜੇ ਉੱਠਣਾ ਪੈਂਦਾ ਅਤੇ ਕੰਮ 'ਤੇ ਮੈਂ ਪਹੁੰਚਣਾ ਹੁੰਦਾ ਨੌ ਵਜੇ। ਕੰਮ ਮੇਰੇ ਜਿੱਥੇ ਮੈਂ ਰਹਿੰਦਾ ਉੱਥੋਂ ਬਹੁਤ ਦੂਰ ਹੈ, ਜਿਸ ਕਰਕੇ ਕੀ ਹੈ ਮੈਨੂੰ ਦੋ ਘੰਟੇ ਜਾਂ ਢਾਈ ਘੰਟੇ ਪਹਿਲਾਂ ਚੱਲਣਾ ਪੈਂਦਾ। ਤਾਂ ਇਹ ਸਾਰੀਆਂ ਚੀਜ਼ਾਂ ਉਹ ਬੰਦਿਆਂ ਨੂੰ ਜਿਹੜੇ ਪੰਜਾਬ 'ਚ ਬੈਠੇ ਨੇ ਉਹਨਾਂ ਨੂੰ ਇਹ ਚੀਜ਼ਾਂ ਦਾ ਕੋਈ ਪਤਾ ਨਹੀਂ ਕਿ ਇੱਥੇ ਕਿੰਨਾ ਸਟਰਗਲ ਹੈ। ਤਾਂ ਉਹ ਗੱਲਾਂ ਤਾਂ ਅਲੱਗ, ਚਲੋ ਬੰਦੇ ਨੇ ਟਰੈਵਲ ਕਰਨਾ ਜਾਂ ਹੁਣ ਸੁਬਾਹ ਉੱਠ ਕੇ ਇੱਕ ਘੰਟਾ ਪਹਿਲਾਂ ਆਪਣਾ ਖਾਣਾ ਪਾਣੀ ਬਣਾਉਣਾ ਜਾਂ ਖਾਣਾ, ਫਿਰ ਸ਼ਾਮ ਨੂੰ ਆ ਕੇ ਦੋ ਘੰਟੇ ਆਪਣਾ ਖਾਣਾ ਪਾਣੀ ਬਣਾਉਣਾ, ਨਹਾਉਣਾ ਕਰਨਾ, ਘਰੇ ਫੋਨ ਲਾਉਣਾ, ਤਾਂ ਉਹ ਸਾਰੀਆਂ ਚੀਜ਼ਾਂ ਕੀ ਆ ਬਹੁਤ ਹੀ ਮਤਲਬ ਬੰਦੇ ਨੂੰ ਕੀ ਆ ਡਿਪਰੈਸ਼ਨ ਦਿੰਦੀਆਂ। ਇੰਡੀਆ 'ਚ ਕੀ ਹੁੰਦਾ, ਆਪਾਂ ਕੀ ਕਰਦੇ ਹਾਂ, ਸਿਰਫ ਉੱਠਦੇ ਹਾਂ, ਕੰਮ 'ਤੇ ਜਾਂਦੇ ਹਾਂ, ਆ ਕੇ ਕੀ ਆ ਨਹਾ ਲੈਂਦੇ ਹਾਂ, ਬਣਿਆ ਬਣਾਇਆ ਰੋਟੀ ਪਾਣੀ ਆ ਜਿਹੜਾ ਖਾ ਲੈਂਦੇ ਹਾਂ। ਪਰ ਇੰਡੀਆ ਵਿੱਚ ਇੱਕ ਅਲੱਗ ਗੱਲ ਹੈ ਤੇ ਕੈਨੇਡਾ ਵਿੱਚ ਬਹੁਤ ਫਰਕ ਹੈ। ਇੱਥੇ ਕੀ ਹੈ, ਤੁਸੀਂ ਸਾਰਾ ਕੁਝ ਆਪਣਾ ਆਪ ਕਰਨਾ ਹੁੰਦਾ, ਤਾਂ ਤੁਸ ਤੁਹਾਨੂੰ ਇਹ ਵੀ ਟੈਨਸ਼ਨ ਹੁੰਦੀ ਹੈ ਕਿ ਮੈਂ ਆਪਣੇ ਸਾਰੇ ਪੈਸੇ ਉਤਾਰਨੇ ਨੇ, ਪਰ ਇਹ ਵੀ ਹੁੰਦਾ ਕਿ ਭਾਵੇਂ ਕੁਛ ਵੀ ਹੋਵੋ, ਤੁਸੀਂ ਬਿਮਾਰ ਆ ਜਾਂ ਕੁਛ ਵੀ ਆ, ਤੁਸੀਂ ਕੀ ਆ ਕੰਮ 'ਤੇ ਜਾਣਾ ਹੀ ਜਾਣਾ, ਕਿਉਂਕਿ ਤੁਹਾਨੂੰ ਪ੍ਰੈਸ਼ਰ ਹੀ ਇੰਨਾ ਹੁੰਦਾ ਹੁਣ ਪਿੰਡ ਦਾ। ਤਾਂ ਕੈਨੇਡਾ ਦੀ ਲਾਈਫ ਹੈ ਜਿਹੜੀ ਉਹ ਇੰਨੀ ਈਜ਼ੀ ਨਹੀਂ ਜਿੰਨੀ ਆਪਾਂ ਨੂੰ ਪੰਜਾਬ 'ਚ ਬੈਠਿਆਂ ਲੱਗਦੀ ਆ ਕਿ ਚਲੋ ਇੱਕ ਵਾਰੀ ਪੱਚੀ ਲੱਖ ਰੁਪਈਆ ਲਾ ਤਾ, ਇੱਕ ਵਾਰੀ ਤੀਹ ਲੱਖ ਰੁਪਈਆ ਲਾ ਤਾ, ਇਸ ਤੋਂ ਬਾਅਦ ਕੀ ਆ, ਮੌਜਾਂ ਹੀ ਮੌਜਾਂ। ਅਤੇ ਬਾਕੀ ਹੁਣ ਇਸ ਟਾਈਮ ਵਿੱਚ ਤਾਂ ਕੈਨੇਡਾ ਦੇ ਰੂਲ ਹੀ ਇੰਨੇ ਕੁ ਬਦਲ ਗਏ ਆ ਕਿ ਇੱਕ ਆਮ ਬੰਦਾ ਇੱਧਰ ਆ ਕੇ ਛੇਤੀ ਛੇਤੀ ਆਪਣਾ ਸੈੱਟ ਹੋ ਹੀ ਨਹੀਂ ਸਕਦਾ। ਕਈ ਇੱਦਾਂ ਦੀ ਸਟੱਡੀ ਹੋ ਗਈ ਹੁਣ, ਇੱਦਾਂ ਦੇ ਕਾਲਜ ਹੋ ਗਏ, ਉਹ ਤੁਸੀਂ ਪੰਜਾਬ ਤੋਂ ਲੈ ਕੇ ਆ ਗਏ, ਤੁਹਾਨੂੰ ਇੱਥੇ ਪੀ ਆਰ ਹੀ ਨਹੀਂ ਮਿਲਣੀ। ਪੀ ਆਰ ਤਾਂ ਬਹੁਤ ਹੀ ਦੂਰ ਗੱਲ ਕੀ ਹੈ, ਇੱਦਾਂ ਦੇ ਹੁਣ ਕੋਰਸ ਹੈ ਜਿਹੜੇ ਤੁਹਾਨੂੰ ਏਜੰਟ ਦਵਾ ਦਿੰਦੇ ਨੇ ਆ, ਉਹਨਾਂ ਦਾ ਇੱਥੇ ਤੁਹਾਨੂੰ ਵਰਕ ਪਰਮਿਟ ਹੀ ਨਹੀਂ ਮਿਲਣਾ। ਤੁਹਾਡੀ ਫੀਸ ਭਰੀ ਜਾਣੀ, ਤੁਹਾਡਾ ਟਾਈਮ ਜਿਹੜਾ ਖਰਾਬ ਕਰਿਆ ਕਾਲਜ ਵਿੱਚ, ਉਹ ਸਾਰਾ ਕੀ ਹੈ ਇੱਦਾਂ ਵੇਸਟ ਹੀ ਜਾਣਾ। ਤਾਂ ਜੇ ਤੁਸੀਂ ਪੱਚੀ ਲੱਖ ਲਾ ਕੇ ਆਉਣਾ ਹੈ ਕੈਨੇਡਾ, ਤਾਂ ਆਪਣੇ ਏਜੰਟ ਨੂੰ ਪਹਿਲਾਂ ਚੰਗੀ ਤਰ੍ਹਾਂ ਪੁੱਛੋ, ਜਿਹੜੀ ਮੈਂ ਸਟੱਡੀ ਲੈ ਰਿਹਾ ਉਹਦਾ ਫਿਊਚਰ ਕੀ ਆ, ਮੈਨੂੰ ਵਰਕ ਪਰਮਿਟ ਮਿਲੂਗਾ, ਕੀ ਮੈਨੂੰ ਜਿਹੜਾ ਉਹਦੇ ਇਸ ਸਟੱਡੀ ਦੇ ਬੇਸ 'ਤੇ ਪੀ ਆਰ ਵਿੱਚ ਕੋਈ ਹੈਲਪ ਹੋਊਗੀ। ਤਾਂ ਇਹ ਸਾਰੀਆਂ ਚੀਜ਼ਾਂ ਏਜੰਟ ਨਾਲ ਪਹਿਲਾਂ ਖੋਲ੍ਹਣੀਆਂ ਬਹੁਤ ਜ਼ਰੂਰੀ ਨੇ ਜੇ ਤੁਸੀਂ ਕੈਨੇਡਾ ਆ ਰਹੇ ਆ, ਕਿਉਂਕਿ ਪਹਿਲਾਂ ਦੀ ਗੱਲ ਹੋਰ ਸੀਗੀ, ਜ ਆਪਾਂ ਜਿੱਦਾਂ ਦੀ ਸਟੱਡੀ, ਜਿੱਦਾਂ ਦਾ ਕਾਲਜ ਲੈ ਕੇ ਆ ਜਾਂਦੇ ਸੀ ਤਾਂ ਪਹਿਲਾਂ ਕੰਮ ਚੱਲ ਜਾਂਦਾ ਸੀ, ਪਰ ਅੱਜ ਦੇ ਟਾਈਮ ਵਿੱਚ ਕੀ ਆ, ਬਹੁਤ ਸਾਰੇ ਰੂਲ ਚੇਂਜ ਹੋ ਗਏ ਨੇ। ਜੇ ਤੁਸੀਂ ਆਪਣਾ ਲਾਇਆ ਹੋਇਆ ਪੈਸਾ ਮਤਲਬ ਉਹਨੂੰ ਸਹੀ ਤਰੀਕੇ ਨਾਲ ਲਾਓਗੇ ਤੇ ਉਹਨੂੰ ਫੇਰ ਹੀ ਸਹੀ ਤਰੀਕੇ ਨਾਲ ਵਾਪਸ ਤੁਸੀਂ ਕਰ ਸਕੋਗੇ। ਤਾਂ ਪਹਿਲਾਂ ਸਾਰੀਆਂ ਗੱਲਾਂ ਏਜੰਟ ਨਾਲ ਖੋਲ੍ਹ ਲਿਆ ਕਰੋ ਜਦੋਂ ਤੁਸੀਂ ਆਪਣੀ ਕੋਈ ਫਾਈਲ ਵਗੈਰਾ ਲਾਉਣੀ ਹੁੰਦੀ ਆ।